ਅੱਜ ਦੀਵਾਲੀ ਦਾ ਤਿਉਹਾਰ ਹੈ ਤੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਲੋਕਾਂ ਦੇ ਵੱਲੋਂ ਲਗਾਤਾਰ ਜਿਹੜੇ ਨੇ ਦੀਪਮਾਲਾ ਦੇ ਲਈ ਦੀਵੇ ਖਰੀਦੇ ਜਾ ਰਹੇ ਨੇ, ਉੱਥੇ ਨਾਲ ਦੀ ਨਾਲ ਪਟਾਕੇ ਵੀ ਖਰੀਦੇ ਜਾ ਰਹੇ ਹੈਗੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਅਸੀਂ ਇਸ ਸਮੇਂ ਫਿਰੋਜ਼ਪੁਰ ਦੇ ਦਿੱਲੀ ਗੇਟ ਦੇ ਵਿੱਚ ਮੌਜੂਦ ਆ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਕਿਵੇਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਤਾਂ ਲੋਕ ਲਗਾਤਾਰ ਜਿਹੜੇ ਨੇ ਖਰੀਦੋ ਫਰੋਖਤ ਜਿਹੜੀ ਕਰ ਰਹੇ ਹੈਗੇ ਨੇ। ਤਾਂ ਇੱਧਰ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤਾਂ ਦੇਖ ਸਕਦੇ ਜੇ ਦੁਕਾਨਦਾਰ ਜਿਹੜੇ ਨੇ ਇੱਥੇ ਬੈਠੇ ਹੋਏ ਨੇ, ਤਾਂ ਗਾਹਕ ਵੀ ਜਿਹੜਾ ਲਗਾਤਾਰ ਹੈਗੇ। ਪਰ ਗੱਲਬਾਤ ਇਸ ਚੀਜ਼ ਦੀ ਅੱਜ ਕਰਾਂਗੇ ਕਿ ਦੁਕਾਨਦਾਰਾਂ ਦੇ ਇਸ ਵਾਰ ਹੜ੍ਹਾਂ ਨੂੰ ਲੈ ਕੇ ਕੀ ਕੋਈ ਨੁਕਸਾਨ। ਵੀਰੇ, ਜੇ ਕੀ ਗੱਲ ਕਰੀਏ ਹੜ੍ਹਾਂ ਨੂੰ ਲੈ ਕੇ ਕੀ ਕੋਈ ਦੁਕਾਨਦਾਰੀ ਤੇ ਕੋਈ ਅਸਰ ਦਿਖਾਈ ਦੇ ਰਿਹਾ ਹੈਗਾ ਕਿਸੇ ਤਰ੍ਹਾਂ?
ਜ਼ਰੂਰ ਬਾਈ ਜੀ, ਅਸਰ ਤੇ ਦੇਖੋ, ਜਿਹੜੇ ਜ਼ਿਮੀਂਦਾਰੇ ਭਰਾ ਆਪਣੇ ਹਨਾ, ਪੈਲੀ ਬੰਨੇ ਵਾਲੇ, ਸਾਰਾ ਬਾਜ਼ਾਰ ਉਹਨਾਂ ਨਾਲ ਆ, ਆਪਾਂ ਉਹਨਾਂ ਤੋਂ ਅਲੱਗ ਨਹੀਂ ਗੇ।
ਹੂੰ ਹੂੰ
ਜੇ ਕਹੀਏ ਇਸ ਟਾਈਮ ਦੀਵਾਲੀ ਦੀਆਂ ਰੌਣਕਾਂ ਜ਼ਰੂਰ ਆ, ਪਰ ਉਹ ਸਿਰਫ ਸ਼ਹਿਰੀ ਗਾਹਕ ਆ। ਪਿੰਡ ਪਿੰਡ ਪਿਆ ਬਾਈ ਜੀ, ਜੇ ਮੰਨ ਲਓ ਸੌ ਪਰਸੈਂਟ ਕੰਮ ਆ, ਇਸ ਟਾਈਮ ਸਿਰਫ ਸੱਠ ਪਰਸੈਂਟ ਕਹਿ ਲਓ, ਚਾਲੀ ਪਰਸੈਂਟ ਜਿਹੜਾ ਆਪਣਾ ਕੰਮ ਘੱਟ ਆ, ਉਹ ਸਿਰਫ ਪਿੰਡਾਂ ਕਰਕੇ।
ਆਪਾਂ ਜੇ ਕੋਈ ਸੇਲ ਦੇ ਫਰਕ ਪਿਆ ਜੀ?
ਪਿੰਡ ਦਾ ਕੋਈ ਵੀ ਗਾਹਕ ਨਹੀਂ, ਕੋਈ ਉਹ ਕਹਿ ਲਓ ਜਾਂ ਜਿਨ੍ਹਾਂ ਨੇ ਵਿਆਹ ਵਿਊ ਰੱਖਿਆ ਜਾਂ ਜਾਂ ਕਿਸੇ ਘਰੇ ਕੋਈ ਖੁਸ਼ੀ ਦਾ ਪ੍ਰੋਗਰਾਮ ਆ, ਉਹ ਜ਼ਰੂਰ ਲੈ ਕੇ ਗਏ ਆ। ਬਾਕੀ ਜਿਹੜਾ ਆਪਣਾ ਦਰਮਿਆਨਾ ਹੁੰਦਾ, ਹਾਂ, ਮਤਲਬ ਠੀਕ ਆ, ਪਰ ਐਤਕੀ ਆਪਾਂ ਨੂੰ ਆਪਣੇ ਭਰਾ ਪਿੰਡ ਵਾਲੇ ਨਹੀਂ ਵਿਖੇ।
ਯਾਨੀ ਕਿ ਫਿੱਕੀ ਹੈ ਦੀਵਾਲੀ ਇਸ ਕਹਿ ਸਕਦੇ ਹਾਂ ਇਸ ਵਾਰ। ਬਹੁਤ ਜ਼ਿਆਦਾ ਹੈਗਾ, ਕਿਉਂਕਿ ਹੜ੍ਹਾਂ ਦੀ ਅਸੀਂ ਗੱਲ ਕਰੀਏ ਤਾਂ ਹੜ੍ਹਾਂ ਦੇ ਨਾਲ ਕਾਫੀ ਜਿਹੜਾ ਦੁਕਾਨਦਾਰੀ ਤੇ ਜਿਹੜਾ ਅਸਰ ਜ਼ਰੂਰ ਜਿਹੜਾ ਦਿਖਾਈ ਦੇ ਰਿਹਾ ਹੈਗਾ।
ਹਾਂਜੀ।
ਤਾਂ ਇੱਧਰ ਵੀ ਤਸਵੀਰ ਤੁਹਾਡੇ ਨਾਲ ਦਿਖਾ ਦਿੰਦੇ ਹਾਂ ਮਠਿਆਈ ਨੂੰ ਲੈ ਕੇ। ਤਾਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਤਾਂ ਲੋਕਾਂ ਦੇ ਵੱਲੋਂ ਲਗਾਤਾਰ ਘਰਾਂ ਦੇ ਵਿੱਚ ਲਿਜਾਣ ਦੇ ਲਈ ਮਠਿਆਈ ਵੀ ਜਿਹੜੀ ਉਹ ਵੀ ਖਰੀਦੀ ਜਾ ਰਹੀ ਹੈਗੀ ਹੈ, ਕਿਉਂਕਿ ਇਸ ਵਾਰ ਜੇ ਹੜ੍ਹਾਂ ਦੇ ਨਾਲ ਜ਼ਰੂਰ ਜਿਹੜਾ ਰਸ- ਜ਼ਰੂਰ ਫਰਕ ਜ਼ਰੂਰ ਪਿਆ ਹੈਗਾ ਦੁਕਾਨਦਾਰਾਂ ਦੇ ਵਿੱਚ। ਉਹ ਰੌਣਕਾਂ ਜੋ ਰੌਣਕਾਂ ਪਹਿਲਾਂ ਹੁੰਦੀਆਂ ਸੀ, ਉਹ ਇਸ ਵਾਰ ਜਿਹੜੀਆਂ ਰੌਣਕਾਂ ਜਿਹੜੀਆਂ ਨਹੀਂ ਦਿਖਾਈ ਨਹੀਂ ਦੇ ਰਹੀਆਂ। ਤਾਂ ਚਾਹੇ ਲੋਕਾਂ ਦੇ ਵੱਲੋਂ ਘਰਾਂ ਦੇ ਵਿੱਚ ਆਪਦੇ ਸਾਜੋ ਸਮਾਨ ਦੇ ਲਈ ਜਾਂ ਡਰਾਈ ਫਰੂਟ ਜਾਂ ਮਠਿਆਈਆਂ ਜ਼ਰੂਰ ਜਿਹੜੀਆਂ ਖਰੀਦੀਆਂ ਜਾ ਰਹੀਆਂ ਹੈਗੀਆਂ। ਗੱਲ ਵੀ ਇਸੇ ਕਰਨ ਦੀ ਕੋਸ਼ਿਸ਼ ਕਰਾਂ। ਵੀਰੇ, ਦੀਵਾਲੀ ਕਿਸ ਤਰ੍ਹਾਂ ਇਸ ਵਾਰੀ ਕਿਵੇਂ ਅੱਗੇ ਸੇਲ ਅੱਗੇ ਜਿੰਨੀ ਹੈਗੀ ਜਾਂ ਘਟੀ ਹੈ ਇਸ ਵਾਰ?
ਸਰ, ਦੀਵਾਲੀ ਬਹੁਤ ਵਧੀਆ ਹੈ।
ਤੇ ਇਸ ਵਾਰ ਜਿਵੇਂ ਹੜ੍ਹਾਂ ਨੂੰ ਲੈ ਕੇ ਕੋਈ ਫਰਕ ਪਿਆ ਹੈ ਕੁਛ ਲੈ ਕੇ?
ਸਰ, ਹਰ ਨਾਲ ਫਰਕ ਤਾਂ ਥੋੜ੍ਹਾ ਜਿਹਾ ਪਿਆ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਫਰਕ ਪਿਆ।
ਪੈ ਪੈ ਗਿਆ, ਥੋੜਾ ਜਿਹਾ ਫਰਕ ਪਿਆ ਹੈਗਾ।
ਹਾਂਜੀ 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 ਰੌਣਕਾਂ ਨਹੀਂ ਹੈ ਬਸ ਜ਼ਿਆਦਾ।
ਅੱਗੇ ਜਿੰਨੀਆਂ ਯਾਨੀ ਕਿ ਰੌਣਕਾਂ ਨਹੀਂ ਦਿਖਾਈ। ਪਹਿਲਾਂ ਜਿੰਨੀਆਂ ਅਸੀਂ ਗੱਲ ਕਰੀਏ ਤਾਂ ਰੌਣਕਾਂ ਨਹੀਂ ਦਿਖਾਈ ਦਿੰਦੀਆਂ। ਤਾਂ ਦੂਸਰੇ ਪਾਸੇ ਤਸਵੀਰ ਇਹ ਵੀ ਦਿਖਾ ਦਈਏ, ਅੱਜ ਚਾਹੇ ਪ੍ਰਸ਼ਾਸਨ ਦੇ ਵੱਲੋਂ ਇਸ ਵਾਰ ਜਿਹੜੇ ਪਟਾਕਿਆਂ ਨੂੰ ਲੈ ਕੇ ਬੈਨ ਕੀਤਾ ਹੋਇਆ ਸੀਗਾ ਕਿ ਬਾਜ਼ਾਰਾਂ ਦੇ ਵਿੱਚ ਜਿਹੜੇ ਪਟਾਕੇ ਨਹੀਂ ਲੱਗਣਗੇ, ਪਰ ਫਿਰ ਵੀ ਬਾਜ਼ਾਰਾਂ ਦੇ ਵਿੱਚ ਪਟਾਕੇ ਜ਼ਰੂਰ ਲੱਗੇ ਹੋਏ ਨੇ। ਅਸੀਂ ਇੱਥੋਂ ਮਹਿਜ ਸਿਟੀ ਦੀ ਗੱਲ ਕਰੀਏ, ਸਿਟੀ ਜਿਹੜਾ ਥਾਣੇ ਦੀ ਗੱਲ ਕਰੀਏ ਤਾਂ ਮਹਿਜ ਦੋ ਤੋਂ ਤਿੰਨ ਸੌ ਮੀਟਰ ਦੂਰੀ ਦੇ ਉੱਪਰ ਜਿਹੜੇ ਨੇ ਬਾਜ਼ਾਰਾਂ ਦੇ ਵਿੱਚ ਆਮ ਸ਼ਰੇਆਮ ਜਿਹੜੇ ਨੇ ਪਟਾਕੇ ਜਿਹੜੇ ਜ਼ਰੂਰ ਵੇਖ ਰਹੇ ਨੇ। ਪਰ ਉੱਥੋਂ ਦੀ ਅਸੀਂ ਗੱਲ ਕਰੀਏ ਤਾਂ ਜੇ ਆਈਟੀਆਈ ਦੇ ਵਿੱਚ ਗਰਾਊਂਡ ਦੇ ਵਿੱਚ ਜਿੱਥੇ ਕਿਹਾ ਗਿਆ, ਉੱਥੇ ਲੋਕਾਂ ਦੇ ਜਿਹੜੇ ਨੇ ਦੁਕਾਨਦਾਰ ਉਹਨਾਂ ਦੇ ਪਰਚੇ ਜਿਹੜੇ ਨੇ ਕੀਤੇ ਜਾ ਰਹੇ, ਉਹਨਾਂ ਦੇ ਕਾਰਵਾਈ ਕੀਤੀਆਂ ਜਾ ਰਹੀਆਂ ਨੇ। ਤਾਂ ਦੁਕਾਨਦਾਰ ਮੌਜੂਦ ਨੇ, ਗੱਲਬਾਤ ਵੀ ਅਸੀਂ ਇਸ ਵਾਰ ਜ਼ਰੂਰ ਕਰਾਂਗੇ। ਹਾਂ ਵੀਰ ਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਸੁਮਿਤ ਹੈ ਜੀ।
ਅੱਛਾ ਸੋਮਿਤ ਵੀਰ, ਜੇ ਅਸੀਂ ਗੱਲ ਕਰੀਏ ਹੜ੍ਹਾਂ ਨੂੰ ਲੈ ਕੇ ਇਸ ਵਾਰ ਕੋਈ ਦੀਵਾਲੀ ਦੇ ਅਸਰ ਪਿਆ ਹੈਗਾ?
ਹਾਂ, ਥੋੜਾ ਅਸਰ ਤਾਂ ਪਿਆ ਲੱਗਦਾ ਹੈਗਾ।
ਹੈਗਾ
ਕਰੀਬ ਅਗਰ ਲਾਓ ਤਾਂ ਪੱਚੀ ਪਰਸੈਂਟ ਦਾ ਫਰਕ ਪਿਆ ਆ।
ਹੈਗਾ ਯਾਨੀ ਕਿ ਅੱਗੇ ਜਿੰਨੀ ਦੀਵਾਲੀ ਕਹੇ ਫਿੱਕੀ, ਇਸ ਵਾਰ ਥੋੜੀ ਚੱਲ ਰਹੀ ਹੈ।
ਹਾਂਜੀ ਹਾਂ, ਜਿਵੇਂ ਦੀਵਾਲੀ ਦੇ ਵਾਲੇ ਤੋਂ ਇਹ ਦੀਵਾਲੀ ਵਾਲੇ ਦਿਨ ਕਾਫੀ ਜ਼ਿਆਦਾ ਭੀੜ ਹੁੰਦੀ ਆ ਮਾਰਕੀਟ ਦੇ ਵਿੱਚ, ਉਨੀ ਭੀੜ ਨਹੀਂ ਵਿਖਦੀ ਵੀ ਹੈਗੀ। ਪਿੰਡਾਂ ਤੋਂ ਗਾਹਕ ਘੱਟ ਆਇਆ, ਸ਼ਹਿਰੀ ਗਾਹਕ ਤਾਂ ਜਿਹੜਾ ਚੱਲਦਾ ਚੱਲਦਾ, ਪਿੰਡਾਂ ਦਾ ਗਾਹਕ ਘੱਟ ਹੈ।
ਪਿੰਡਾਂ ਤੋਂ ਗਾਹਕ ਪਿੰਡਾਂ ਦਾ ਥੋੜਾ ਫਰਕ ਪਿਆ ਜ਼ਰੂਰ ਹੈਗਾ। ਤਾਂ ਪਿੰਡਾਂ ਦੀ ਅਸੀਂ ਗੱਲ ਕਰੀਏ ਤਾਂ ਗਾਹਕ, ਪਿੰਡਾਂ ਦੇ ਗਾਹਕਾਂ ਦਾ ਜ਼ਰੂਰ ਜਿਹੜਾ ਅਸਰ ਪਿਆ ਹੈ ਦੀਵਾਲੀ ਨੂੰ ਲੈ ਕੇ, ਕਿਉਂਕਿ ਲਗਾਤਾਰ ਜੇ ਕਿਸਾਨਾਂ ਦੀ ਅਸੀਂ ਗੱਲ ਕਰਦੇ ਤਾਂ ਕਿਸਾਨਾਂ ਦੀ ਜਿਹੜੀ ਫਸਲ ਖਰਾਬ ਹੋਣ ਦੇ ਕਾਰਨ ਜਿਹੜਾ ਜ਼ਰੂਰ ਜਿਹੜਾ ਅਸਰ ਜਿਹੜਾ ਕਿ ਪਿਆ ਹੈਗਾ। ਤਾਂ ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਤਾਂ ਗੁਰਜੀਤ ਵੀ ਵੀਰ, ਕਿਵੇਂ ਦੇਖਦੇ ਜੇ ਹੜ੍ਹਾਂ ਦੇ ਨਾਲ ਕੀ ਫਰਕ ਪਿਆ ਹੈਗਾ ਦੀਵਾਲੀ ਨੂੰ ਲੈ ਕੇ?
ਨਹੀਂ ਨਹੀਂ, ਦੀਵਾਲੀ ਦਾ ਉਦਾਂ ਹੀ ਮਾਹੌਲ ਆ ਪੂਰਾ, ਬਹੁਤ ਸੋਹਣਾ ਮਾਹੌਲ ਆ ਬਾਜ਼ਾਰ 'ਚ।
ਤੇ ਬਾਜ਼ਾਰਾਂ ਦੇ ਵਿੱਚ ਪਟਾਕੇ ਦੀ ਗੱਲ ਕਰੀਏ, ਬਾਜ਼ਾਰਾਂ 'ਚ ਪਟਾਕੇ ਪਟੋਕੇ ਮਿਲ ਰਹੇ ਨੇ, ਲੱਗੇ ਹੋਏ ਨੇ,
ਹਾਂਜੀ, ਪਟਾਕੇ ਸਾਰੇ ਪਾਸੇ ਬਹੁਤ ਮਿਲ ਰਹੇ ਆ ਪੂਰੇ ਫਿਰੋਜ਼ਪੁਰ 'ਚ। ਬਾਹੂ ਗੇਟ ਵੇਖ ਲਓ, ਦਿੱਲੀ ਗੇਟ ਵੇਖ ਲਓ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਵੇਖ ਲਓ, ਸਾਰੇ ਪਾਸੇ ਪਟਾਕੇ ਬਹੁਤ ਨੇ।
ਯਾਨੀ ਖਰੀਦੋ ਕੀਤੀ ਜਾ ਰਹੀ ਹੈਗੀ ਹੈ।
ਹਾਂਜੀ ਹਾਂਜੀ, ਪੂਰੀ ਖਰੀਦਦਾਰੀ ਚੱਲ ਰਹੀ ਆ।
ਇਸ ਵਾਰ ਦੀ ਅਸੀਂ ਗੱਲ ਕਰੀਏ ਤਾਂ ਹੜ੍ਹਾਂ ਨੂੰ ਲੈ ਕੇ ਚਾਹੇ ਜ਼ਰੂਰ ਕੁਝ ਫਰਕ ਪਿਆ ਕਿਸਾਨਾਂ ਦੇ ਜਿਹੜੀਆਂ ਫਸਲਾਂ ਖਰਾਬ ਹੋਣ ਦੇ ਨਾਲ, ਪਰ ਲੇਕਿਨ ਜਿਹੜੀਆਂ ਰੌਣਕਾਂ ਦੀ ਜ਼ਰੂਰ ਘੱਟ ਜ਼ਰੂਰ ਦਿਖਾਈ ਅੱਗੇ ਨਾਲੋਂ ਦੇ ਰਹੀਆਂ ਪੱਚੀ ਤੋਂ ਤੀਹ ਪਰਸੈਂਟ। ਜੇ ਦੁਕਾਨਦਾਰਾਂ ਵੱਲੋਂ ਕਿਹਾ ਜਾਂਦਾ ਕਿ ਪਹਿਲਾਂ ਵਾਲੀ ਦੀਵਾਲੀ ਜਿਹੜੀ ਇਸ ਵਾਰ ਜਿਹੜੀ ਫਿੱਕੀ ਜਿਹੜੀ ਨਜ਼ਰ ਆ ਰਹੀ। ਕੈਮਰਾਮੈਨ ਨਾਲ ਸਿਮਰਨ ਸਿੱਧੂ, ਨੌਕ ਟੀਵੀ, ਫਿਰੋਜ਼ਪੁਰ।